ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel. ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿੰਡ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਟੂਰਨਾਮੈਂਟ ਇੰਟਰਨੈਸ਼ਨਲ ਕਬੱਡੀ ਖਿਡਾਰੀ ਛੋਟੂ ਨਡਾਲਾ ਜੀ ਅਤੇ ਲਵਰੂਪ ਸਿੰਘ ਜੀ ਲਵੀ ਅਤੇ ਨਵਜਿੰਦਰ ਸਿੰਘ ਜੀ ਬੱਗਾ ਕੋਚ ਕਬੱਡੀ ਖਿਡਾਰੀ ਅਤੇ ਹੈਪੀ ਖੱਖ ਜੀ ਕਬੱਡੀ ਖਿਡਾਰੀ, ਉਹਨਾਂ ਦੇ ਉਪਰਾਲਾ ਸਦਕਾ ਹੀ ਇਹ ਕਬੱਡੀ ਟੂਰਨਾਮੈਂਟ ਆਰਗੇਨਾਈਜ਼ ਕੀਤਾ ਗਿਆ। ਤੇ ਆਓ ਆਪਾਂ ਹੁਣ ਕਬੱਡੀ ਦੇ ਖਿਡਾਰੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਕੇ ਇਸ ਟੂਰਨਾਮੈਂਟ ਬਾਰੇ ਲੈਣੇ ਜਾਣਕਾਰੀ। ਧੰਨਵਾਦ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਮੇਰੇ ਜਗਤਾਰ ਭਾਜੀ ਲਖਣਕੇ ਪੱਡੇ ਤੋਂ ਮਹਾਨ ਕਬੱਡੀ ਖਿਡਾਰੀ ਚਰਨਜੀਤ ਸਿੰਘ ਜੀ, ਆਪਣੇ ਕੋਚ, ਜੋ ਆਪਣੇ ਸਮੇਂ ਦੇ ਵਿੱਚ ਬੜੇ ਵੱਡੇ ਐਥਲੈਟਿਕ ਦੇ ਬੜੇ ਵੱਡੇ ਕਬੱਡੀ ਪਲੇਅਰ ਰਹੇ। ਆਪਣੇ ਬੱਗਾ ਕੋਚ ਜੀ, ਜੋ ਕਿ ਜੋ ਕਿ ਬਚਪਨ ਤੋਂ ਹੀ ਸੇਵਾਵਾਂ ਨਿਭਾਉਂਦੇ ਆ ਰਹੇ ਨੇ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਆਪਣੇ ਪੰਡਤ ਜੀ ਸੁਰਖਪੁਰ ਦੇ, ਜਿਹੜੇ ਇੰਟਰਨੈਸ਼ਨਲ ਕਬੱਡੀ ਪਲੇਅਰ, ਇਹ ਅਮਰੀ ਅਮਰੀਕਾ ਹੀ ਛੱਡ ਆਇਆ ਜਦੋਂ ਇਹਨਾਂ ਨੂੰ ਪਤਾ ਲੱਗਾ ਦੁਆਬੇ ਦੀ ਟੀਮ, ਦੁਆਬੇ ਦੇ ਵਿੱਚ ਨਸ਼ੇ ਦਾ ਦੌਰ ਚੱਲ ਰਿਹਾ, ਲੋਕ ਨਸ਼ੇ ਵੱਲ ਲੱਗ ਰਹੇ ਨੇ, ਫੋਨਾਂ ਵੱਲ ਰੁਝਾਨ ਲੱਗ ਰਿਹਾ, ਗਰਾਊਂਡਾਂ 'ਚ ਬਿਲਕੁਲ ਕਹਾਣੀ ਖਤਮ ਹੋ ਚੁੱਕੀ ਸੀ ਗਰਾਊਂਡਾਂ ਦੀ। ਜੋ ਉੱਨੀ ਸੌ ਨੱਬੇ 'ਚ, ਜੋ ਦੋ ਹਜ਼ਾਰ ਪੰਜ ਛੇ ਦੇ ਵਿੱਚ ਜਿੱਦਾਂ ਇੱਥੇ ਰੌਣਕਾਂ ਸੀ ਨਾ, ਦੋ ਹਜ਼ਾਰ ਵੀਹ 'ਚ, ਦੋ ਹਜ਼ਾਰ ਚੌਵੀ 'ਚ ਰੌਣਕਾਂ ਖਤਮ ਹੋ ਚੁੱਕੀਆਂ ਸੀ ਇਹਨਾਂ ਗਰਾਊਂਡਾਂ ਦੇ ਵਿੱਚ। ਤੇ ਆਪਣੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ ਆਪਣੇ ਭੁਲੱਥ ਹਲਕੇ ਦੇ ਵਿੱਚ ਫੇਰ ਉੱਦਾਂ ਹੀ ਗਰਾਊਂਡਾਂ ਦੇ ਵਿੱਚ ਰੌਣਕਾਂ ਲੱਗ ਗਈਆਂ, ਜਿੱਦਾਂ ਪਹਿਲਾਂ ਨੈਸ਼ਨਲ ਸਟਾਈਲ ਕਬੱਡੀ ਦੀਆਂ ਗਰਾਊਂਡਾਂ ਸੀ, ਪੰਜਾਬ ਸਟਾਈਲ ਦੀਆਂ ਗਰਾਊਂਡਾਂ ਸੀ। ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਆਉਣ ਨੂੰ ਦਿਲ ਨਹੀਂ ਕਰਦਾ। ਇੱਥੇ ਸਿਰਫ ਇੱਕ ਆਪਣੇ ਨਵਦੀਪ ਭਾਜੀ, ਜਿਨ੍ਹਾਂ ਨੇ ਇੱਥੇ ਵਾਲੀਬਾਲ ਦੀ ਇੱਕ ਗਰਾਊਂਡ ਬਣਾਈ ਸੀ, ਜਿਨ੍ਹਾਂ ਨੇ ਵੀ ਬੜੀ ਮਿਹਨਤ ਕੀਤੀ ਉਹਨਾਂ ਨੇ ਵੀ। ਇਸ ਤੋਂ ਬਾਅਦ ਫਿਰ ਅਸੀਂ ਦੋਵਾਂ ਭਰਾਵਾਂ ਨੇ, ਬੱਗੇ ਭਾਜੀ ਨੇ ਪਿੰਡ ਦੇ ਸਹਿਯੋਗ ਨਾਲ, ਸਾਰੇ ਪਿੰਡ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਆਪਾਂ ਆਪਣੇ ਰਕੇਸ਼ ਭਾਜੀ ਫੌਜੀ, ਉਹ ਵੀ ਆਪਣੇ ਨਾਲ ਹੀ, ਤੇ ਆਪਾਂ ਇੱਥੇ ਬੜੀ ਵਧੀਆ ਗਰਾਊਂਡ ਬਣਾਈ। ਗਰਾਊਂਡ ਵਧੀਆ ਬਣਨ ਦੇ ਨਾਲ ਨਾਲ ਆਪਾਂ ਬੱਚਿਆਂ ਨੂੰ ਵੀ ਵਧੀਆ ਸਿ- ਸਿੱਖਿਆ, ਬੱਗੇ ਭਾਜੀ ਨੇ, ਲਵੀ ਭਾਜੀ ਨੇ, ਹੁਣ ਆਪਣੇ ਜਿਹੜੇ ਇਹ ਆਏ ਨੇ, ਇਹਨਾਂ ਨੂੰ ਵੀ ਬੱਚਿਆਂ ਨੂੰ ਵਧੀਆ ਸਿੱਖਿਆ ਦਿੱਤੀ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਤੇ ਇਹ ਨਹੀਂ ਕਿ ਆਪਾਂ ਆਪਣਾ ਪੰਜਾਬ ਛੱਡ ਕੇ, ਪੰਜਾਬ ਦੀ ਧਰਤੀ ਛੱਡ ਕੇ, ਜਿਹੜੇ ਜਿਹੜੇ ਗੁਰੂਆਂ ਨੇ ਆਪਾਂ ਨੂੰ ਇਹ ਧਰਤੀ ਦਿੱਤੀ ਏ, ਇਹਨਾਂ ਨੂੰ ਛੱਡ ਕੇ ਆਪਾਂ ਵਿਦੇਸ਼ਾਂ 'ਚ ਹੀ ਵੱਸ ਜਾਈਏ। ਪਰ ਪੰਡਤ ਸੁਰਖਪੁਰ ਨੇ ਤੇ ਆਪਾਂ ਬਾਹਰਲੇ ਦੇਸ਼ ਛੱਡ ਕੇ ਅਸੀਂ ਇਸ ਧਰਤੀ ਦੇ ਵਿੱਚ ਰਹਿ ਕੇ ਇਹ ਪ੍ਰਣ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਬਹੁਤ ਘੱਟ ਬਾਹਰ ਜਾਣ ਦੇਣਾ, ਇੱਥੇ ਹੀ ਕੋਸ਼ਿਸ਼ ਕਰਨੀ, ਇੱਥੇ ਵਧੀਆ ਸਿੱਖਿਆ ਦੇ ਕੇ, ਵਧੀਆ ਇੰਟਰਨੈਸ਼ਨਲ ਪਲੇਅਰ ਬਣਾ ਕੇ, ਕਬੱਡੀ ਦੇ, ਐਥਲੈਟਿਕ ਦੇ ਬਣਾ ਕੇ, ਨਸ਼ੇ ਤੋਂ ਮੁਕਤ ਪੰਜਾਬ ਨੂੰ ਪਹਿਲਾਂ ਹੀ ਹਲਕੇ ਤੋਂ ਸ਼ੁਰੂ ਹੋਵਾਂਗੇ, ਫਿਰ ਹੌਲੀ ਹੌਲੀ ਸਾਡੇ ਨਾਲ ਦੂਜੇ ਹਲਕਿਆਂ ਵਾਲੇ ਜੁੜਾਂਗੇ ਜੁੜਨਗੇ ਤੇ ਫਿਰ ਆਪਾਂ ਆਪਣਾ ਪੰਜਾਬ ਫਿਰ ਇੱਕ ਵਧੀਆ ਪੰਜਾਬ, ਖੁਸ਼ਹਾਲ ਪੰਜਾਬ ਬਣੇਗਾ, ਜਿਹਦਾ ਪਹਿਲਾਂ ਪੰਜਾਬ ਦੇ ਵਿੱਚ ਐਥਲੈਟਿਕ 'ਚ, ਕਬੱਡੀ 'ਚ, ਹਰ ਪਾਸੇ ਪੂਰੇ ਵਰਲਡ 'ਚ ਨਾਂ ਹੀ, ਉੱਦਾਂ ਹੀ ਨਾਂ ਫਿਰ ਦੁਬਾਰਾ ਚੱਲੇਗਾ। ਬਟਾਲਾ ਬਟਾਲਾ, ਮਨਸੂਰਵਾਲ, ਢਿਲਮਾ, ਗਡਾਣੀ, ਬੇਗੋਵਾਲ, ਲਖਣ ਕੇ ਪੱਡਾ, ਇਹ ਸਾਰੀਆਂ ਸਾਰੇ ਜਿਹੜੇ ਹੈਗੇ, ਆਪਾਂ ਸਾਰੇ ਇੱਕ ਗਰੁੱਪ ਇੱਕ ਇਕੱਠੇ ਹੋਏ ਆ। ਆਪਣਾ ਸਿਰਫ ਮੇਨ ਮਕਸਦ ਹੈ ਬੱਚਿਆਂ ਤੇ ਜਿਹੜੇ ਵੱਡੇ ਲਗਭਗ ਇੱਥੇ ਲਗਭਗ ਇੱਥੇ ਗਡਾਣੀ ਤੋਂ, ਗਡਾਣੇ ਤੋਂ, ਬਤਾਲੇ ਤੋਂ, ਮਨਸੂਰਵਾਲ ਤੋਂ, ਬਾਮੂਵਾਲ ਤੋਂ, ਲਖਣ ਕੇ ਪੱਡੇ ਤੋਂ, ਨਡਾਲੇ ਤੋਂ ਬਹੁਤ ਸਾਰੇ ਬੱਚੇ।
ਛੋਟੂ ਭਾਜੀ ਇੱਥੇ ਸੱਤ ਅੱਠ ਟੀਮਾਂ ਆਉਂਦੀਆਂ।
ਵੇਖ ਲਓ ਤੁਸੀਂ, ਲੋਕੀ ਕਹਿੰਦੇ ਕਿ ਸਾਰੀ ਦੁਨੀਆ ਬਾਹਰ ਚਲੇ ਗਈ, ਇੱਥੇ ਕੋਈ ਨਹੀਂ, ਇੱਥੇ ਸਭ ਕੁਝ ਹੈਗਾ। ਕੀ ਗੱਲ ਹੋਈ ਕਿ ਸਾਰੇ ਆਪਣੇ ਫੋਨਾਂ ਤੇ ਲੱਗੇ ਨੇ, ਕੋਈ ਨਸ਼ਿਆਂ ਵੱਲ ਭੱਜਣ ਦੇ ਨੇ, ਮਾਂ ਪਿਓ ਆਪਣੇ ਫੋਨਾਂ ਤੇ ਲੱਗੇ ਨੇ, ਕਿਸੇ ਨੂੰ ਬੱਚਿਆਂ ਨਾਲ ਕੋਈ ਇੰਟਰਸਟ ਨਹੀਂ ਕਿ ਅਸੀਂ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੀਏ, ਪੜ੍ਹਾਈ ਨਾਲ ਜੋੜੀਏ। ਜੇ ਗਰਾਊਂਡਾਂ ਦੇ ਵਿੱਚ ਆਣਗੇ ਤਾਂ ਉਹਨਾਂ ਦਾ ਦਿਮਾਗ ਹੋਰ ਤੇਜ਼ ਹੋਏਗਾ। ਬੜੇ ਬੜੇ ਤਗੜੇ ਪਲੇਅਰ ਹੋਏ, ਕ੍ਰਿਕਟ ਦੇ ਹੋਏ ਨੇ, ਕਬੱਡੀ ਦੇ ਨੇ, ਜਿਹੜੇ ਬੜੇ ਬੜੇ ਵੱਡੇ ਅਹੁਦਿਆਂ ਦੇ ਵਿੱਚ ਪੜ੍ਹ ਕੇ ਕੋਈ ਬੈਂਕ 'ਚ ਮੈਨੇਜਰ ਲੱਗਾ, ਕੋਈ ਮਰਚੈਂਟ ਨੇਵੀ ਦੇ ਵਿੱਚ ਬੜੇ ਬੜੇ ਵੱਡੇ ਅਫਸਰ, ਬੜੇ ਬੜੇ ਵੱਡੇ ਅਹੁਦਿਆਂ ਤੇ ਤਗੜੇ ਤਗੜੇ ਪਲੇਅਰ ਲੱਗੇ ਨੇ, ਜਿਹੜੇ ਜਿਨ੍ਹਾਂ ਨੇ ਸਟੱਡੀ ਵੀ ਵਧੀਆ ਕੀਤੀ।
ਸਹੀ ਗੱਲ, ਸਹੀ ਗੱਲ। ਚਲੋ ਠੀਕ ਹੈ।
ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਜੁੜੇ ਨੇ। ਮੈਂ ਸਭ ਤੋਂ ਜਿਹੜੇ ਮੇਰੇ ਆ ਵੀਰ ਆਏ ਨੇ, ਸਾਰੇ ਮਹਾਨ ਕਬੱਡੀ ਪਲੇਅਰ ਨੇ, ਆਪਾਂ ਤੇ ਇਹਨਾਂ ਤੋਂ ਬਹੁਤ ਛੋਟੇ ਆ, ਇਹ ਆਪਣੇ ਤੋਂ ਬਹੁਤ ਤਗੜਾ, ਬੜਾ ਵਧੀਆ ਖੇਡੇ।
ਕੇਸ਼ਵ ਭਾਜੀ ਆ ਜਾਓ।
ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਆਪਣੇ ਆਪਣੇ ਪਰਿਵਾਰ ਲਈ ਹਰ ਕੋਈ ਸਮਾਂ ਕੱਢ ਲੈਂਦਾ, ਪਰ ਕਿਸੇ ਲਈ ਸਮਾਂ ਕੱਢਣਾ ਬੜੀ ਵੱਡੀ ਗੱਲ ਹੈ। ਤੇ ਮੈਂ ਇਹਨਾਂ ਦਾ ਬਹੁਤ ਮਾਣ ਤੇ ਸਤਿਕਾਰ ਕਰਦਾ। ਆਪਣੇ ਸੀਨੀਅਰ ਪਲੇਅਰ ਵੀ ਨੇ ਤੇ ਆਪਣੇ ਕੇਸ਼ੇ ਭਾਜੀ ਵੀ ਆ ਗਏ ਨੇ, ਇਹ ਆਪਣੇ ਫੌਜ ਦੇ ਵਿੱਚ ਨੇ, ਇਹ ਐਥਲੈਟਿਕ ਦੀ ਜਿਹੜੇ ਬੱਚੇ ਨੇ ਇਹ ਉਹਨਾਂ ਨੂੰ ਵੀ ਟ੍ਰੇਨਿੰਗ ਦਿੰਦੇ ਨੇ। ਇਹਨਾਂ ਦਾ ਵੀ ਬੜਾ ਵਾ, ਇਹ ਇਹਨਾਂ ਨੇ ਆਪਣੀ ਸਰਵਿਸ ਹੀ ਛੱਡਤੀ, ਕਹਿੰਦੇ ਨਹੀਂ ਆਪਾਂ ਪਲੱਥ ਹਲਕੇ ਦੇ ਬੱਚਿਆਂ ਨੂੰ ਕੁਛ ਨਾ ਕੁਛ ਜ਼ਰੂਰ ਬਣਾਉਣਾ।
ਧੰਨਵਾਦ ਜੀ।
ਸਾਰਿਆਂ ਤੋਂ ਪਹਿਲਾਂ ਜਿਹੜੇ ਦਰਸ਼ਕ ਟੈਲ- ਇਹ ਤੁਹਾਡਾ ਟੀਵੀ ਦੇਖ ਰਹੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਤੇ ਆਸ ਕਰਦਾ। ਤੇ ਇਹ ਦੇਖ ਕੇ ਇਹ ਇੱਕ ਨਾ ਅੱਜ ਸਾਨੂੰ ਇਹ ਲੱਗਾ ਜਿੱਦਾਂ ਅਸੀਂ ਇੱਕ ਕਬੱਡੀ ਦੀ ਫੁਲਵਾੜੀ ਦੇ ਵਿੱਚ ਆ ਵੜੇ ਹਾਂ।
ਜਗਤਾਰ ਤਾਂ ਖੜਾ ਹੋਇਆ ਮਾੜਾ ਜਿਹਾ ਨਾਲ ਜਗਤਾਰ ਭਾਜੀ।
ਇਹ ਇੱਕ ਕਬੱਡੀ ਦੀ ਫੁਲਵਾੜੀ ਲੱਗੀ ਹੋਈ ਹੈ, ਰੰਗ ਬਰੰਗੇ ਫੁੱਲ, ਰੰਗ ਬਰੰਗੇ ਪਲੇਅਰ, ਰੰਗ ਬਰੰਗੀਆਂ ਖੁਸ਼ਬੂਆਂ, ਰੰਗ ਬਰੰਗੇ ਸਟਾਈਲ, ਇਹਨਾਂ ਦੇ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ। ਤੇ ਇਹ ਇੱਥੇ ਮੇਰਾ ਖਿਆਲ ਹੈ ਵੀ ਇਹ ਜਿਹੜਾ ਇੱਕ ਆਇਆ ਪ੍ਰੀਤਾ ਤੇ ਗਿਆ ਪ੍ਰੀਤਾ, ਉਹ ਇੱਕ ਸੀ ਤੇ ਪਾਕਿਸਤਾਨ ਨੂੰ ਆਏ, ਇੱਥੇ ਮੇਰਾ ਖਿਆਲ ਹੈ ਕਈ ਆਏ ਪ੍ਰੀਤੇ ਤੇ ਕਈ ਗਏ ਪ੍ਰੀਤੇ ਬਣਨਗੇ, ਤੇ ਅਸੀਂ ਆਸ ਵੀ ਰੱਖਦੇ ਹਾਂ। ਤੇ ਬਾਕੀ ਅਸੀਂ ਇਲਾਕੇ ਦੇ ਵਿੱਚ ਸਾਰੇ ਸੱਜਣਾਂ ਨੂੰ, ਪੁਰਾਣੇ ਪਲੇਅਰਾਂ ਨੂੰ, ਸਰਪੰਚਾਂ ਨੂੰ, ਮੁੰਡਿਆਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜੀ ਛੇਵਾਂ ਦਰਿਆ ਵਗ ਰਿਹਾ ਆ, ਉਹ ਛੇਵੇਂ ਦਰਿਆ ਤੋਂ ਬਚੋ ਤੇ ਸ਼ਾਮ ਨੂੰ ਗਰਾਊਂਡ ਦੇ ਵਿੱਚ ਆਓ। ਤੇ ਕਿਸੇ ਦਾ ਵੀ ਬਾਪ, ਮੈਨੂੰ ਇੰਨਾ ਪਤਾ, ਮੈਂ ਵੀ ਕਿਸੇ ਦਾ ਬਾਪ ਆ, ਕੋਈ ਮਾਂ-ਬਾਪ ਇਦਾਂ ਦਾ ਨਹੀਂ ਹੋਊਗਾ ਜਿਹੜਾ ਬੱਚਾ ਕਹੂ ਮੈਂ ਗਰਾਊਂਡ 'ਤੇ ਜਾਣਾ ਤੇ ਮਾਂ-ਬਾਪ ਕਹੂਗਾ ਨਹੀਂ ਪੁੱਤ ਗਰਾਊਂਡ 'ਤੇ ਨਹੀਂ ਜਾਣਾ, ਕਿਉਂਕਿ ਗਰਾਊਂਡ ਦੇ ਵਿੱਚ ਸਭ ਕੁਝ ਮਿਲਦਾ। ਇੱਕ ਸਾਊਂਡ ਬਾਡੀ ਸਾਊਂਡ ਮਾਈਂਡ ਹੁੰਦਾ, ਜੇ ਚੰਗਾ ਸਰੀਰ ਹੋਵੇ ਤਾਂ ਉਹਦੇ ਵਿੱਚ ਚੰਗਾ ਮਨ ਵੀ ਹੁੰਦਾ ਤੇ ਉਹ ਬੱਚਾ ਐਜੂਕੇਸ਼ਨ ਵੀ ਵਧੀਆ ਕਰ ਸਕਦਾ ਆ ਤੇ ਉਹ ਐਜ ਏ ਪਲੇਅਰ ਵੀ ਵਧੀਆ ਬਣ ਸਕਦਾ। ਤੇ ਇੱਕ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ, ਇੱਕ ਆਪਣੀ ਵਧੀਆ ਸਿਹਤ ਲੈ ਕੇ ਸਮਾਜ ਦੇ ਵਿੱਚ ਵਿਚਰ ਵੀ ਸਕਦਾ ਆ ਤੇ ਔਖੀਆਂ ਸੌਖਾਈਆਂ ਦੇ ਵਿੱਚ ਵੀ ਪਲੇਅਰ ਜਿਹੜੇ ਹੁੰਦੇ ਉਹ ਕਦੇ ਘਬਰਾਉਂਦੇ ਨਹੀਂਗੇ। ਤੇ ਇਹ ਸਾਡੇ ਸਮਾਜ ਦੇ ਵਿੱਚ ਬਹੁਤ ਸਪੋਰਟਸਮੈਨ ਨੂੰ ਮਾਨਤਾ ਹੈ।
ਮਤਲਬ ਇਹ
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ, ਜਿੰਨੇ ਟੂਰਨਾਮੈਂਟ ਭਰਾ ਮੇਰੇ ਦੇਖ ਰਹੇ ਲਾਈਵ, ਸਾਰਿਆਂ ਨੂੰ ਬੇਨਤੀ ਇਹੋ ਆ ਕਿ ਪੁਰਾਣੇ ਪਲੇਅਰ ਮੂਹਰੇ ਆਉਣ ਤੇ ਇਹ ਉਪਰਾਲਾ ਕਰਨ ਵੀ ਇਹ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਉਪਰਾਲਾ ਸ਼ੁਰੂ ਕਰਾਇਆ ਵਾ ਵੀ ਕਿਤੇ ਨਵੇਂ ਮੁੰਡਿਆਂ ਨੂੰ ਮੌਕਾ ਮਿਲੇ ਕਬੱਡੀ ਖੇਡਣ ਦਾ। ਜੇ ਨਵੇਂ ਮੁੰਡੇ ਖੇਡਣਗੇ ਤੇ ਅਗਾਂਹ ਆਉਣ ਵਾਲੀ ਪਨੀਰੀ ਸਾਂਭੀ ਰਹੂਗੀ ਆਪਣੀ।
ਮੈਂ ਕਿੱਦਾਂ ਮਨ ਦੇ ਵਿੱਚ ਆਇਆ ਕਿ ਆਪਾਂ ਮੁੰਡੇ ਨੂੰ ਕਬੱਡੀ ਦੇ ਲੜ ਲਾਈਏ ਜਿੱਦਾਂ ਮਤਲਬ ਕਿ?
ਅਸੀਂ ਪੁਰਾਣੇ ਪਲੇਅਰ ਇਕੱਠੇ ਹੋਏ ਸੀ ਪਹਿਲਾਂ, ਜਿਹੜੇ ਖੇਡਦੇ ਰਹੇ ਆ, ਜਗਤਾਰ ਭਾਜੀ, ਚਰਨਜੀਤ ਕੋਚ ਸਾਹਿਬ, ਲਵੀ, ਟੀਨਾ, ਅ, ਛੋਟੂ, ਇਹ ਸਾਰੇ ਭਰਾ ਇਕੱਠੇ ਹੋਏ। ਪਹਿਲਾਂ ਬਹਿ ਕੇ ਮੀਟਿੰਗ ਕੀਤੀ ਵੀ ਕਬੱਡੀ ਵਾਸਤੇ ਵੀ ਆਪਾਂ ਕੋਈ ਉਪਰਾਲਾ ਸ਼ੁਰੂ ਕਰੀਏ।
ਤੁਸੀਂ ਕਿਹੜੀ ਟੀਮ ਲੈ ਕੇ ਆਏ ਹੋ ਅੱਜ ਇੱਥੇ?
ਮੈਂ ਮਨਸੂਰਵਾਲ ਤੇ ਬਟਾਲਾ ਜੀ।
ਅੱਛਾ ਅੱਛਾ, ਇਹ ਕਿੰਨੇ ਕਿਲੋ ਵਰਗ ਦੇ ਜਿਹੜੇ ਮੈਚ ਤੁਸੀਂ ਕਰਵਾਉਣ ਜਾ ਰਹੇ ਹੋ, ਕਰਵਾ ਰਹੇ ਹੋ ਜਿੱਦਾਂ ਕਿ?
ਚੁਰੰਜਾ ਕਿਲੋ ਤੇ ਪੰਤਾਲੀ ਕਿਲੋ ਤੇ ਪੈਂਤੀ ਕਿਲੋ ਤੇ ਓਪਨ।
ਇਸ ਤੋਂ ਬਾਅਦ ਹੋਰ ਵੀ ਬਾਕੀ ਦੂਜੇ ਪਿੰਡਾਂ 'ਚ ਵੀ ਜਾ ਕੇ ਤੁਸੀਂ ਕਰਾਓਗੇ ਜਾਂ ਇਸੇ ਇਕੱਲੇ ਨਡਾਲੇ ਤੋਂ ਹੀ ਸ਼ੁਰੂਆਤ ਕੀਤੀ ਜਿੱਦਾਂ ਕਿ ਤੁਸੀਂ?
ਨਹੀਂ, ਨਡਾਲੇ ਤੋਂ ਕੀਤੀ, ਅੱਗੇ ਬਟਾਲੇ ਵੀ ਹੋਈ ਆ। ਬਾਕੀ ਭਰਾ ਬੈਠੇ, ਇਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਚੱਲੂਗਾ।
ਉਹ ਫੜਿਆ, ਉਹ ਨਹੀਂ, ਓਏ ਨਹੀਂ, ਆ ਮੁੰਡਾ ਬਾਜ ਰੇਡਾਂ ਮਾਰਨੀਆਂ ਪੈਣੀਆਂ, ਐਦਾਂ ਗੱਲ ਨਹੀਂ ਬਣਨੀ। ਜਿੱਦਾਂ ਤੁਸੀਂ ਕਰ ਰਹੇ ਹੋ ਨਾ, ਏਦਾਂ ਗੱਲ ਨਹੀਂ ਬਣਨੀ। ਆ ਗਿਆਨੀ ਬੜੀਆਂ ਪੁੱਠੀਆਂ ਮਾਰ ਰਿਹਾ ਹੈ। ਆ ਗਿਆਨੀ ਲਈ ਵੀ ਤਾੜੀਆਂ ਮਾਰੋ, ਜੱਫੇ ਦੇ ਜੱਫੇ ਲਈ ਯਾਰ, ਗਿਆਨੀ ਲਈ ਵੀ ਤਾੜੀਆਂ ਮਾਰੋ ਜੀ। ਨੰਬਰ ਨਡਾਲੇ ਰੇ ਕੁਛ ਕਰਨਾ ਪੈਣਾ। ਇਹ ਆ ਮੁੰਡਾ ਪ੍ਰਿਥਵੀ।